ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਹਲ ਦਾਣਾ ਮੰਡੀ ਦੇ ਵਿੱਚ ਪਹੁੰਚੇ ਹਾਂ ਸੋ ਕਿਉਂਕਿ ਪ੍ਰਮਾਤਮਾ ਦੀ ਕਿਰਪਾ ਨਾਲ ਲੈ ਕਿਸਾਨ ਭਰਾਵਾਂ ਦਾ ਚੋਣਾ ਵੱਡ ਹੋ ਗਿਆ ਤਿਆਰ ਹੋ ਕੇ ਮੰਡੀਏ ਚ ਆਉਣ ਲੱਗ ਪਿਆ ਸੋ ਇੱਥੋਂ ਦੇ ਮੇਰੇ ਨਾਲ ਸਤਿਕਾਰਯੋਗ ਭੀਮ ਦੇ ਰਾਜੀ ਜੀ ਜਰਨਰ ਸਾਹਿਬ ਅਤੇ ਸਾਰੇ ਸਤਿਕਾਰਯੋਗ ਮੋਹਨ ਸਿੰਘ ਨੰਬਰਦਾ ਜੀ ਹਾਲੀਆ ਸਾਹਿਬ ਅਤੇ ਸਰਜੀਤ ਸਿੰਘ ਜੀ ਸਾਰੇ ਜਿਸ ਪਾਰਚਿੰਗ ਕਰਿਆਨ ਕੌਂਸਲਰ ਸਹਿਬਾਨ ਆਮ ਆਲੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਮੇਰੇ ਨਾਲ ਖੜੀ ਹੈ ਸੋ ਅੱਜ ਐਸਡੀਐਮ ਸਾਡੇ ਜਸਲੀਨ ਕੌਰ ਭੁੱਲਰ ਜੀ ਨਾਲ ਆਏ ਸੋ ਸਾਡੇ ਇਸ ਦਾਣਾ ਮੰਡੀ ਦੇ ਵੀ ਅਫਸਰ ਸਹਿਬਾਨ ਨਾਲ ਸੋ ਅੱਜ ਜਿਹੜਾ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ ਜੀ ਵੱਲੋਂ ਜਿਹੜਾ ਡੇਟ ਇਸ ਦਾਣਾ ਮੰਡੀਆਂ ਦਾ ਅਨਾਜ ਦਾ ਸਵਾਰਥ ਕੀਤੀ ਗਈ 2399 ਰੁਪਏ ਸੋ ਉਹਦੇ ਲਈ ਅੱਜ ਢੇਰੀ ਦੀ ਬੋਲੀ ਕੀਤੀ ਗਈ ਬਹੁਤ ਸਾਫ ਸੁਥਰਾ ਜਿਹੜੀ ਫਸਲ ਆ ਰਹੀ ਹੈ ਜਿਹੋ ਨਾਲ ਸਾਫ ਸੁਥਰਾ ਆ ਰਿਹਾ ਸੋ ਮੈਂ ਸਾਰਿਆਂ ਨੂੰ ਮੁबारकਵਾ ਦਿੰਦਾ ਤੇ ਨਾਲ ਹੀ ਕਿਸਾਨ ਭਰਾਵਾਂ ਨਾਲ ਵਾਅਦਾ ਕਰਦੇ ਆਂ ਕਿ ਇੱਕ ਇੱਕ ਦਾਣਾ ਠਾਵਾਂਗੇ ਜਿਵੇਂ ਤੁਹਾਨੂੰ ਪਤਾ ਹੀ ਹੈ ਵਿੱਚੋਂ ਵੀ ਤੋਂ 48 ਘੰਟਿਆਂ ਦੇ ਵਿੱਚ ਇਹਨਾਂ ਸਾਰੇ ਭਰਾਵਾਂ ਦੀ ਜਿਹੜੀ ਪੇਮੈਂਟ ਹੈ ਇਹਨਾਂ ਦੇ ਅਕਾਊਂਟ ਵਿੱਚ ਆਊਗੀ ਸੋ ਪਿਛਲੀ ਵਾਰ ਜਿਵੇਂ ਪ੍ਰੋਬਲਮ ਆਈ ਸੀ ਕਿਉਂਕਿ ਕੇਂਦਰ ਜਿਹੜੀ ਆ ਪੰਜਾਬ ਨੂੰ ਮਸਰਈ ਮਾਮਲਾ ਸਮੂਹ ਕਰਦਾ ਐਸ ਵਾਰ ਵੀ ਦੇਖ ਲਓ ਫਸਲ ਮੰਡੀਆਂ ਚਾਲ ਚੁੱਕੀ ਹੈ ਅਜੇ ਤੱਕ ਉਹਨਾਂ ਦੀ ਕੋਈ ਟੀਮਾਂ ਦੇਖਣ ਕਰਨ ਨਹੀਂ ਆਈਆਂ ਪਰ ਫੇਰ ਵੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਡਿਊਟੀ ਲਗਾਈ ਹੈ ਹੁਕਮ ਆਇਆ ਹੈ ਕਿ ਅਫਸਰ ਸਹਿਬਾਨਾ ਨੂੰ ਵੀ ਸਾਨੂੰ ਵੀ ਕਿਹਾ ਕਿ ਜਾ ਕੇ ਇੱਕ ਇੱਕ ਦਾਣਾ ਜਿਹੜਾ ਮੰਡੀਆਂ ਤੋਂ ਲਿਆ ਜਾਊਗਾ ਸਾਰੇ ਪਿਛਲੀ ਵਾਰ ਆੜਤੀ ਭਰਾਵਾਂ ਨੇ ਬਹੁਤ ਸਾਥ ਦਿੱਤਾ ਸੈਲਰ ਵਾਲੇ ਭਰਾਵਾਂ ਨੇ ਬਹੁਤ ਸਾਥ ਦਿੱਤਾ ਸੋ ਇਸ ਵਾਰ ਵੀ ਸਾਰਾ ਸਾਥ ਦੇਣਗੇ ਵੱਧ ਤੋਂ ਵੱਧ 72 ਘੰਟੇ ਤੋਂ ਡੇਟ ਫਸਲ ਨਹੀਂ ਹੋ ਸਕਦਾ ਕਿ ਇੱਥੋਂ ਦਾਣੇ ਨਹੀਂ ਚੱਕੇ ਜਾਂਦੇ 72 ਘੰਟੇ ਦੇ ਅੰਦਰ ਅੰਦਰ ਜਿਹੜਾ ਸਾਰਾ ਮਾਲ ਚੱਕਿਆ ਜਾਊਗਾ ਹਰ ਇੱਕ ਦਾਣੇ 'ਚ 24 48 ਘੰਟੇ ਦੇ ਪੇਮੈਂਟ ਜਿਹੜੀਆਂ ਇਹਨਾਂ ਦੇ ਅਕਾਊਂਟ ਚ ਆ ਜੂਗੀ ਕਿਉਂਕਿ ਇਹਨਾਂ ਨੇ ਸਾਨੂੰ ਸੇਵਾਦਾਰ ਬਣਾਇਆ ਪੰਜਾਬ ਸਰਕਾਰ ਪੂਰੇ ਕਿਸਾਨ ਭਰਾਵਾਂ ਦੇ ਨਾਲ ਹੈ ਜਿਵੇਂ ਵੀ ਔਰ ਅਫਸਰ ਸਾਹਿਬਾਨ ਨੇ ਨਿਯਮ ਹੀ ਅੱਜ ਕਹਿਤਾ ਕਿ ਕੋਈ ਵੀ ਪ੍ਰੋਬਲਮ ਇੱਥੇ ਨਾ ਹੋਵੇ ਨਾ ਲੇਬਰ ਦੀ ਪ੍ਰੋਬਲਮ ਹੋਵੇ ਨਾ ਕੋਈ ਬੋਰੀਆਂ ਦੀ ਪ੍ਰੋਬਲਮ ਹੋਵੇ ਨਾ ਦਾਣਾ ਚੱਕਣ ਦੀ ਹੋਵੇ ਨਾ ਹੀ ਕੋਈ ਪੇਮੈਂਟ ਦੀ ਪ੍ਰੋਬਲਮ ਹੋਵੇ ਸਾਰੀ ਸਰਕਾਰ ਦੇ ਹੋ ਸਕਦੇ ਬਜ਼ੁਰਗਾਂ ਪ੍ਰਾਤਾਰੇ ਨਾਲ ਸੋ ਮੈਨਾਂ ਸਾਰਿਆਂ ਦਾ ਧੰਨਵਾਦ ਕਰਦਾ ਸਰ ਜਿਸ ਤਰ੍ਹਾਂ ਤੁਸੀਂ ਗੱਲ ਜ਼ਿਕਰ ਕੀਤਾ ਹੈ ਲਿਫਟਿੰਗ ਦੀ ਪ੍ਰੋਬਲਮ ਨਹੀਂ ਆਉਗੀ ਜਿਹੜੇ ਝੋਨਾ ਬਹੁਤ ਜ਼ਿਆਦਾ ਕੁਆਂਟੀਟੀ ਚ ਆਉਂਦਾ ਕੀ ਮੰਡੀਆਂ ਜਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ ਨਹੀਂ ਨਹੀਂ ਸਾਡੇ ਵੱਲੋਂ ਪੂਰੇ ਪ੍ਰਬੰਧ ਕੀਤੇ ਨੇ ਸਾਰਾ ਹੀ ਝੋਨਾ ਮੈਂ ਦੱਸਿਆ ਚੱਕਾਂਗੇ ਸੋ ਜਿਹੜੀ ਇਹ ਕੇਂਦਰ ਜਿਹੜਾ ਮਤਰੀਮਾਂ ਵਾਲਾ ਸਲੋਕ ਕਰਦੇ ਆ ਜਿਵੇਂ ਖਾੜਾਂ ਦੇ ਵਿੱਚ ਵੀ ਤੁਸੀਂ ਆਪਾਂ ਦੇਖਿਆ ਪਿਛਲੀ ਵਾਰੀ ਅਨਾਜ ਦੇ ਵਿੱਚ ਹੋਇਆ ਪੰਜਾਬ ਦੇ ਏਡੇ ਵੱਡੇ ਖਾੜ ਆਏ ਹੋਏ ਆ ਉਹਦੇ ਵਿੱਚ ਸਾਡੇ ਨਾਲ ਉਹਨਾਂ ਨੇ ਕਿੰਨਾ ਮਾੜਾ ਸਲੂਕ ਕੀਤਾ ਉਸ ਸਪੀੜਿਤ ਪਰਿਵਾਰਾਂ ਦਾ ਮਜ਼ਾਕ ਉਡਾਇਆ ਸੋ 1600 ਕਰੋੜ ਕਹਿ ਕੇ ਉਹ ਵੀ ਨਹੀਂ ਕਹਿੰਦੇ ਨਹੀਂ ਦੇਣਾ ਸੋ ਪੰਜਾਬੀ ਆ ਪੰਜਾਬ ਪਰ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬੀ ਖੁਦ ਖੜਾ ਹੋਣਾ ਜਾਣਦੇ ਆ ਇਸ ਸਰਾਲੇ ਦੇ ਵਿੱਚ ਵੀ ਮਾਲਕਾਂ ਦੀ ਤਾਕਤ ਹੈ ਪ੍ਰਮਾਤਮਾ ਦੀ ਤਾਕਤ ਹੈ ਗੁਰੂ ਸਾਹਿਬਾਨ ਦੀ ਤਾਕਤ ਹੈ ਪੰਜਾਬੀ ਖੜਾ ਹੋਣਾ ਜਾਣਦੇ ਆ ਸੋ ਜਿਵੇਂ ਸ੍ਰੀ ਚਰਤਮਤਰੀ ਵਾਲਾ ਸਕੂਲ ਸਮਝਦੇ ਆ ਪਰ ਕਰਦੇ ਆ ਪਰ ਪੰਜਾਬੀ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ ਆ ਤੇ ਚੜ੍ਹਦੀ ਕਲਾ ਰਹਿਵਾਗੇ ਸਾਡੇ ਹਲਕੇ ਸਸਰਾਲੀ ਦੇ ਵਿੱਚ ਵੀ ਬਹੁਤ ਜਿਹੜਾ ਬੰਦ ਟੁੱਟਿਆ ਹੋਇਆ ਉਹਦੇ ਲਈ ਤਿੰਨ ਜਿਹੜੀਆਂ ਪਾਣੀ ਦੇ ਵਿੱਚ ਚੱਲਣ ਵਾਲੀਆਂ ਪੋਪੂਲਰ ਮਸ਼ੀਨਾਂ ਲੱਗੀਆਂ ਹੋਈਆਂ ਪਾਣੀ ਦਾ ਵਹਾਅ ਕਾਫੀ ਦੂਸਰੀ ਸ਼ੈਅ ਨੂੰ ਕਰਦਾ ਜਿਵੇਂ ਪਾਣੀ ਦਾ ਵਹਾਅ ਘਟੂਗਾ ਤੁਸੀਂ ਬੰਦ ਦਾ ਕੰਮ ਜਿਹੜਾ ਨਾਲ ਜਿਹੜਾ ਸਟਾਰਟ ਹੋ ਜੇਗਾ ਜਿਹੜੇ 5-700 ਰੁਪਏ ਦੇ ਕਿਸਾਨ ਪਰਮੇ ਦੀ ਜ਼ਮੀਨ ਰੁੜ ਗਈ ਹੈ ਉਹਨਾਂ ਦੀ ਵਧੀਆ ਮੁਆਵਜ਼ਾ ਮਿਲੂਗਾ ਜਿੰਨਾ ਵੀ ਸਾਡੇ ਲੋਕਾਂ ਨੇ ਐਲਾਨ ਕੀਤਾ ਗਿਆ ਤੇ ਨਾਲ ਦੀ ਨਾਲ ਉਹਨਾਂ ਨੇ ਵਾਅਦਾ ਕਿ ਸਾਰੇ ਹੀ ਕਿਸਾਨ ਭਰਾ ਖੜੇ ਆ ਤੇ ਸਾਰੇ ਕਹਿੰਦੇ ਅਸੀਂ ਖੁਦ ਆਪਣੇ ਟੈਕਟਰੀਆਂ ਲੈ ਕੇ ਜਾਵਾਂਗੇ ਉਨਾ ਦੀ ਫਸਲ ਦੁਆਰਾ ਕੋਈ ਬੋਲੀ ਪ੍ਰਭਾਵ ਨਹੀਂ ਜੀ ਇੰਕੀਆਮ ਕਿਤਾ ਕਿਤੇ ਕਿਸਾਨ ਜਿਹੜੇ ਇਥੇ ਆ ਰਹੇ ਨੇ ਆਪਣੀ ਫਸਲ ਲੈ ਕੇ ਪਾਣੀ ਲੈ ਜਾਂ ਸਾਰੇ ਆਰਟੀ ਪ੍ਰਭਾਵਾਂ ਨੇ ਜਿਹੜਾ ਬੰਦਵੱਠ ਕੀਤਾ ਹੈ ਨਾਲ ਸਾਡੇ ਚੇਰਮਨ ਜੇਮਨਾ ਜਰਾ ਕੀ ਜੀ ਹੈ ਜੋ ਇਥੇ ਚੇਰਮਨ ਬਣਾਈ ਕਿ ਜਦੋਂ ਲਾੜੇਦਰ ਪੰਜਨ ਦਾ ਵਿੱਚ ਚੌੜੀ ਬਣਾਈ ਹੈ ਵੀ ਚੌੜੀ ਇਸ ਪੰਡੀ ਦਾ ਚੌੜੀ ਬਣਾਤਾ ਤੇ ਹੁਣ ਮੈਂ ਜਿਆਦਾ ਜਮਹੂਰੀ ਇਹ ਨਹੀਂ ਦਿੱਤੀ ਹੈ ਕਿ ਸਾਰੇ ਬੰਦਵੱਠ ਇੱਥੇ ਰਹਿ ਕੇ ਕਿਸਾਨ ਭਰਾਵਾਂ ਦੇ ਨਾਲ ਇਥੇ ਤੱਕ ਲੀਵਰ ਦਾ ਵੀ ਜਿਹੜਾ ਖਿਆ ਰੱਖਿਆ ਜਾਵੇ ਦੇ ਨਾਲ ਹੋ ਕੇ ਹਰ ਕੰਮ ਹੋ ਰਾਇਆ ਬਹੁਤ ਮਿਹਨਤੀ ਹੈ ਇੱਥੇ ਰਹੂਗਾ ਤੇ ਸਾਰੇ ਕਿਸਾਨਪੁਰਵਨ ਕੋਈ ਤਕਰੀਬ ਨਹੀਂ ਹੋਉਂਦੀ ਜੀ ਬਾਹਰ ਦੀ ਜਗਤ ਸਾਹਿਬ ਜੀ ਆਪਣੇ ਘਰੋਂ ਪੁਜਾ ਆਵਾਜ਼ ਆਉਂਦੀ ਹੈ ਸਾਹਿਬ ਜਾਨਾ ਆ ਯਾਰ ਅਸੀਂ ਧੰਨਵਾਦ ਕਰਦੇ ਆ ਸਾਡੇ ਐਸਡੀਓ ਸਾਹਿਬ ਜੀਨ ਵਰਕ ਨੂੰ ਲੇਟ ਜੀ ਬੰਦ ਤੇ ਸਾਡੇ ਆਰਡੀਓ ਪ੍ਰਾਂਤ ਸੰਭਾ ਜਿੰਨੇ ਵੀ ਮਿਲੂਗਾ ਅਮਨ ਜੀ ਲੇਟ ਹੋ ਗਏ ਤੁਸੀਂ ਇਹ ਜੀ ਡਾਇਰੈਕਟਰ ਪੁੱਪੀ ਦੇ ਮੁੱਦੇ ਦੇ ਕੋਈ ਸਬੰਧਤ ਕਰਦਾ ਹੈ ਕਿ ਇਹ ਪੂਰੇ ਮਾਮਲੇ ਹਾਂ ਕਿਸੇ ਵੀ ਮਾਮਲੇ ਚ ਗਾ ਲੋ ਬਹੁਤ ਤਕੜਾ ਮਾਮਲਾ ਹੋ ਆਰਤੀ ਇਹਨੋਂ ਕਿਸੇ ਵੀ ਕੋਰ ਦਾ ਦਿੱਕਤ ਨਹੀਂ ਆਉਣ ਦੇਵਾਂਗੇ ਇੱਕ ਇੱਕ ਦਾਣਾ ਚੱਕਿਆ ਜਾਊਗਾ ਸਾਰੇ ਪਾਣੀ ਦੀਆਂ ਬਾਈ ਜੀ ਤੁਸੀਂ ਨਿਗਾਹ ਮਾਰ ਲਓ ਜਾਂ ਤੁਸੀਂ ਸਾਰੇ ਪਾਣੀ ਦਾ ਪ੍ਰਬੰਧ ਆਓ ਜੀ ਨੰਬਰ ਦਾ ਪਾਣੀ ਜੀ ਬੁਸਤੀ ਸ਼ੁਰੂ ਹੋ ਗਈ ਹੈ ਕਿੰਨਾ ਦੇਖਦੇ ਹੋ ਕਿ ਇਹ ਰਕਾਵਟ ਹੈ ਇਹ ਪ੍ਰਭਾਵੀ ਕੰਟੇ ਸੇਵਾ ਚਲੋਗੇ ਝਾੜ ਕਿੰਨੇ ਲਿਆ ਕਿਉਂਕਿ ਬਰਸਾਤਾਂ ਕਾਫੀ ਹੋਈਆਂ ਨੇ ਕਿੰਨਾ ਕੁ ਨੁਕਸਾਨ ਵੀ ਹੋਇਆ ਬਤਾ ਵਾਈਰੂ ਜੀ ਕਾ ਖਲਸਾ ਵਾਈਰੂ ਜੀ ਕੀ ਖਲਸਾ ਹੈ ਕਿ ਕਾਫੀ ਨੁਕਸਾਨ ਹੈ ਪਲਾਂ ਦਾ ਬੀਜ ਲਓ ਸੀਡ ਨਹੀਂ ਵਧੀਆ ਮਿਲੇ ਸੀਡ ਦੀ ਸ਼ਿਕਾਇਤ ਸੀ ਉਸ ਤੋਂ ਬਾਅਦ ਮੀਂਹ ਦਾ ਹੋ ਗਿਆ ਮੀਂਹ ਨਾਲ ਕਾਫੀ ਨੁਕਸਾਨ ਹੋ ਗਿਆ ਝੜਾਂ ਨਾਲ ਕਾਫੀ ਨੁਕਸਾਨ ਹੋ ਗਿਆ ਜੀ ਇਸ ਵਾਰ ਕਹਿੰਦੇ ਹਲਦੀ ਰੋਗ ਵੀ ਦੇਖਣ ਨੂੰ ਮਿਲਿਆ ਤੇ ਕਿਤੇ ਕਿਤੇ ਦਾਣਾ ਵੀ ਫੋਕਾ ਮੌਸਮ ਸੱਲਾ ਹੁਣ ਕਰਕੇ ਹਲਦੀ ਦਾ ਵੀ ਸ਼ਿਕਾਇਤ ਆਈ ਆ ਤੇ ਉਤਪਾਦਕੀ ਕਾਫੀ ਮਾਰ ਪਈ ਐ ਇਸ ਜਿੰਦਾਰ ਜੀ ਤੇ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ ਅੱਜ ਮੰਤਰੀ ਸਾਹਿਬ ਪਹੁੰਚੇ ਹੋਏ ਨੇ ਮੰਡੀਆਂ ਦੀ ਖਰੀਦ ਸ਼ੁਰੂ ਹੋਈ ਐ ਪੂਰੇ ਪ੍ਰਬੰਧ ਕੀਤੇ ਗਏ ਨੇ ਸਰਕਾਰ ਵੱਲੋਂ ਬਾਰਦਾਨੇ ਦੇ ਹੋਰ ਜੇ ਵੀ ਜਿਹੜੀ ਵੀ ਹੈਗੀ ਕੋਈ ਕਿੰਡਤ ਆਉਂਦੀ ਉਹ ਸਾਰੀਆਂ ਕੂੜੀਆਂ ਚਲੋ ਤਨਾ ਆਵੇ ਜ਼ਿੰਮੇਦਾਰ ਸਭ ਕਾਲਾ ਜਾਵੇ ਸੁੱਕਾ ਝੋਨਾ ਲੈ ਕੇ ਆਓ ਸਵੇਰੇ ਲੈ ਕੇ ਆਓ ਸ਼ਾਮ ਨੂੰ ਜਾਓ ਤਲਾ ਕੇ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ ਸਟਾਫ ਵੀ ਸਾਰਾ ਨਾਲ ਆ ਪੂਰੇ ਪ੍ਰਬੰਧ ਨੇ ਆਪਦੇ ਵੱਲੋਂ ਸਰਕਾਰ ਵੱਲੋਂ ਕੋਸ਼ਿਸ਼ ਆ ਵੀ ਕਿਸੇ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ ਕਿਸਾਨ ਨੂੰ ਕਾਂਗੇ ਤੇ ਪੇਮੈਂਟ ਵੀ ਟਾਈਮ ਸਰਦਾਰ ਸਾਹਿਬ ਦੇਖਾਗੇ ਕਿ ਮੌਸਮ ਦੇ ਵਿੱਚ ਕਾਫੀ ਤਬਦੀਲੀ ਆਈ ਕਿਤਨਾ ਕਿਤੇ ਜਿਹੜਾ ਪੋਕਾ ਵੀ ਰਿਹਾ ਦਾਣਾ ਤੇ ਕਿਤੇ ਨਾ ਕਿਤੇ ਜਿਹੜਾ ਹਲਦੀ ਰੋਗ ਵੀ ਦੇਖਣ ਨੂੰ ਮਿਲਿਆ ਝੋਨੇ ਦੇ ਵਿੱਚ ਉਹਦੇ ਬਾਰੇ ਕੀ ਸਰਕਾਰ ਵੱਲੋਂ ਵੀ ਕੋਈ ਮੁਆਵਜ਼ਾ ਦੇਣਾ ਚਾਹੀਦਾ ਹੈ ਦੇਖੋ ਸਾਡੇ ਤਾਂ ਤਕਰੀਬਨ ਬਹੁਤ ਘੱਟ ਝੋਲ ਵੱਢ ਹੋਏ ਨੇ ਤੇ ਪਤਾ ਲੱਗੂਗਾ ਜਦ ਝੋਨਾ ਮੰਡੀ ਦੇ ਵਿੱਚ ਆਊਗਾ ਵਿੱਚ ਝੋਨੇ ਦਾ ਨੁਕਸਾਨ ਕਿੰਨਾ ਹੋਇਆ ਵੈਸੇ ਜਿਹੜਾ ਇੱਕ ਗੰਢੀ ਰੋਗ ਆ ਦਾਲ ਗੱਟੀ ਗਈ ਆ ਇਹ ਕਾਫੀ ਮਾਤਰਾ ਚ ਪਈ ਆ ਖਾਸ ਕਰਕੇ ਜਿੱਥੇ ਜਦ ਰਿਓ ਜਿਆਦੇ ਪਿਆ ਆਪਣੇ ਇੱਕ ਜੂਰੀਆ ਤੇ ਜਿੱਥੇ ਪਾਣੀ ਜਿਆਦੇ ਖੜਿਆ ਕਿਉਂਕਿ ਸਾਡੇ ਹੁਣ ਅਸੀਂ ਤਕਰੀਬਨ ਮੇਰੇ 30 35 ਕਿਲੇ ਦੇ ਮੇਰੇ ਇੱਕ ਵੀ ਬਿਆਨੀਆਂ ਕਿਉਂ ਅਸੀਂ ਨਾਲ ਨਾਲ ਪਾਣੀ ਕਰ ਦਿੰਦੇ ਰਹੇ ਸੀਗੇ ਤੇ ਪੈਂਦਾ ਹੀ ਪਾਣੀ ਕਰਕੇ ਆ ਜਾਂ ਇਹ ਯਾਦ ਕਰਕੇ ਫਿਰ ਵੀ ਅਸੀਂ ਸਪਾਰਸ਼ ਕਰਾਂਗੇ ਮਾਤਰੀ ਸਾਹਿਬ ਨੂੰ ਸਰਕਾਰ ਨੂੰ ਜੀਨ ਤਪੀਰ ਵੀ ਕਰਾਂਗੇ ਵੀ ਜੇ ਕਿਤੇ ਕਿਸਾਨ ਦੇ ਇਕੱਠੀ ਜਿਆਦੇ ਪਈਆ ਜਾਂ ਦਾ ਕੋਈ ਨੁਕਸਾਨ ਹੋਇਆ ਫੋਕਾ ਦਾ ਨਾ ਹੋਇਆ ਵੀ ਉਹਦੀ ਕੋਸ਼ਿਸ਼ ਕੀਤਾ ਵੀ ਉਹਦਾ ਮੁਆਵਜ਼ਾ ਕਰ ਦਿੱਤਾ ਜਾ ਸਰਕਾਰ ਦੇ ਬੈਠੇ ਆ ਸਰਕਾਰ ਨੇ ਸ਼ੁਰੂ ਕੀਤੀ ਹੈ ਜੀ ਅੱਜ ਖਰੀਦ ਮੰਤਰੀ ਸਾਹਿਬ ਨੇ ਅੱਜ ਸਮਾਂ ਦਿੱਤਾ ਸੀ ਹਮ ਇੱਕ ਖਰੀਦ ਸ਼ੁਰੂ ਹੋ ਗਈ ਹੈ ਸੰਘਣ ਮੰਡੀ ਚ ਇਹ ਢੇਰੀਆਂ ਤਿਆਰ ਨੇ ਬਾਹਰਦਾਨਾ ਮਿਲ ਕੇ ਹੁਣ ਭਰਾਈ ਹੋ ਜਾਣਾ ਠੀਕ ਜਿਹੜਾ ਗਿੱਲੀ ਆ ਰਹੀ ਹੈ ਜਿਹੜੀ ਤਾਂ ਕਰਕੇ ਦਿੱਕਤ ਉਹ ਗਿੱਲੀ ਨਹੀਂ ਕਹਿ ਸਕਦੇ ਜੀ ਮੌਸਮ ਕਰਕੇ ਥੋੜੀ ਜਿਹੀ ਨਮੀ ਜਿਹੀ ਚ ਹੁੰਦੀ ਹੈ ਗਿੱਲੀ ਆਪਾਂ ਉਹਨੂੰ ਕਹਿੰਦੇ ਆ ਜਿਹਦਾ ਬਹੁਤ ਜ਼ਿਆਦਾ ਮੌਇਸਚਰ ਹੁੰਦਾ ਜਦੋਂ ਵੀ ਕਿਸਾਨ ਕਟਾਈ ਕਰਦਾ ਹੈ ਤਾਂ ਉਹਦੇ ਵਿੱਚ ਮੌਸਮ ਦੀ ਮਾਰ ਕਰਕੇ ਨਮੀ ਕਰਕੇ ਇੱਕ ਅੱਧਾ ਪਰਸੈਂਟ ਉੱਪਰ ਥੱਲੇ ਹੁੰਦਾ ਰੋਕਣਾ ਪੈਂਦਾ ਜੀ ਕਿਸਾਨ ਨੂੰ ਨਹੀਂ ਉਹ ਫਿਰ ਲੇਬਰ ਵੀ ਹਜੇ ਪਤਾ ਨਹੀਂ ਮਾਹੌਲ ਪੰਜਾਬ ਦਾ ਠੀਕ ਨਹੀਂ ਲੇਬਰਾਂ ਪੂਰੀਆਂ ਪਹੁੰਚ ਨਹੀਂ ਰਹੀਆਂ ਮੰਡੀ 'ਚ ਇਸ ਕਰਕੇ ਇੱਕ ਦੋ ਦਿਨ ਦਾ ਉਹ ਲੇਟ ਚੱਲ ਰਿਹਾ ਹੈ ਪਰ ਜਿਵੇਂ ਹੁਣ ਅੱਜ 30 ਤਰੀਕ ਹੋ ਗਈ ਹੁਣ ਤੋਂ ਸਮੁੰਦਰੋ ਜੁਗ ਵਿੱਚ ਪਹਿਲੀ ਟਿਕਰ ਠੀਕ ਹੈ ਕਿਹੜੀ ਕਿਹੜੀ ਏਜੰਸੀ ਹੈ ਜੀ ਖਰੀਦ ਕਰਨ ਇੱਥੇ ਤਿੰਨ ਏਜੰਸੀਆਂ ਨੇ ਫੇਰ ਹਾਊਸ ਫਨ ਗ੍ਰੇਨ ਤੇ ਮਾਰਕ ਬੈਟਰ ਹੂੰ ਪ੍ਰਬੰਧ ਪੂਰੇ ਕੀਤੇ ਹੋਏ ਆ ਪਾਣੀ ਦਾ ਪ੍ਰਬੰਧ ਦਾ ਪੱਖਿਆਂ ਦਾ ਪ੍ਰਬੰਧ ਦਾ ਬਾਥਰੂਮਾਂ ਦਾ ਸਾਰਾ ਪ੍ਰਬੰਧ ਉਹਨਾਂ ਮਾਰਕੀਟ ਮਿੱਟੀ ਵਾਲਿਆਂ ਨੇ ਕੀਤਾ ਹੋਇਆ ਹਾਂ ਇਸ ਵਕਤ ਸਾਰੇ ਪ੍ਰਬੰਧ ਬਿਲਕੁਲ ਮੁਕੰਮਲ ਆ ਹੁਣ ਪਹਿਲਾ ਦਿਨ ਅੱਜ ਪਾ ਲਗਿਆ ਇਸ ਤੋਂ ਬਾਅਦ ਹੁਣ ਦੇਖਦੇ ਆ ਮਹਾਤਮਾ ਮੇਰ ਕਰੂਗਾ ਅੱਜ ਹੀ ਚੱਕ ਹੋਊ ਜਾਂ ਕਿਸਾਨ ਨੂੰ ਇੱਥੇ ਮੰਜੀ ਢਾ ਕੇ ਬਹਿਣਾ ਪਊਗਾ ਨਹੀਂ ਨਹੀਂ ਮੰਜੀ ਢਾਉਣ ਦੀ ਕੋਈ ਲੋੜ ਨਹੀਂ ਪੈਣੀ ਮਾਲ ਨਾਲ ਹੁੰਦਾ ਹੀ ਚੱਕ ਹੋਈ ਜਾ ਕਰਦਾ ਠੀਕ ਹੈ ਹਾਂਜੀ ਕਿਸ ਤਰ੍ਹਾਂ ਦੇ ਪ੍ਰਬੰਧ ਦੇਖੇ ਖਰੀਦ ਹੋ ਗਈ ਤੁਹਾਡਾ ਨਾਮ ਨਹੀਂ ਅੱਜ ਆਈ ਹੈ ਪਹਿਲੇ ਦਿਨ ਨਹੀਂ 15 ਤੋਂ ਹਾਂ ਜੀ ਬੈਠੇ ਤਾਂ ਅਸੀਂ 20 ਤਰੀਕ ਦੇ ਹਾਂ 20 ਤਰੀਕ ਦੇ ਬੈਠੇ ਹਾਂ ਹਾਂ ਯਾਰ 15 ਨੂੰ ਇਹਨਾਂ ਨੇ ਐਲਾਨ ਕੀਤਾ ਸੀਗਾ ਤੇ ਅੱਜ ਕੀ ਕਰਤੀ 20 ਤੋਂ ਦਾ 20 ਤਰੀਕ ਦੇ ਬੈਠੇ ਹਾਂ ਅੱਜ ਤੇ ਖੱਜਲ ਖਵਾਰੀ ਹੋਈ ਜੀ ਇੱਥੇ ਮੰਡੀ 'ਚ ਨਹੀਂ ਖੱਜਲ ਖਵਾਰੀ ਤਾਂ ਕੀ ਹੋਣੀ ਹੈ ਲੇਬਰ ਹੈਗੀ ਆ ਕਰਦੀ ਆ ਪੱਖੇ ਲੱਗਦੇ ਆ ਅੱਜ ਇਹਨਾਂ ਨੂੰ ਵੇਚੀਏ ਕਿਹੜੇ ਆਰਤੀਏ ਛੇਰੇ ਪੰਜਾਬ ਦੇ ਭਾਈ ਕੀ ਨਾਮ ਹੈ ਦਲਜੀਤ ਸਿੰਘ ਅੱਜ ਪਹਿਲੀ ਢੇਰੀ ਲੈ ਕੇ ਪਹੁੰਚੇ ਹੋਏ ਕਿੰਨੀ ਤਰੀਕ ਦੇ ਆਏ ਹੋ ਅੱਜ ਚੌਥੇ ਦਿਨ ਹੈ ਤੇ ਕਰੀ ਅੱਜ ਸ਼ੁਰੂ ਹੋਈ ਹੈ ਅੱਜ ਸ਼ੁਰੂ ਹੋਈ ਹੈ ਇਹ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ ਹੁਣ ਠੀਕ ਹੋ ਗਏ ਹੁਣ ਭੜੂ ਚਾਦੁੰਦੇ ਬੈਠੇ ਨੇ ਇਹ ਕਹਾਦੇ ਬਸ ਚੱਲਦੀ ਆ ਫਰੀਦ ਨੂੰ ਕੀ ਗੱਲ ਗਿੱਲਾ ਝੋਨਾ ਸੀ ਜਾਂ ਕੀ ਕਾਰਨ ਕੀ ਸੀ ਬੁੱਲੀ ਹੋ ਅੱਜ ਆਈ ਆ ਸੁੱਕਾ ਲੈ ਕੇ ਆਏ ਸੀ ਸੁੱਕਾ ਦੇਖ ਲੋ ਜਮੇ ਤੇ ਆਰਤੀਆਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੈ ਤਾਂ ਠੀਕ ਹੋ ਗਿਆ ਸਾਥੀਆ ਤੇ ਹੁਣ ਬੋਲੀ ਹੋ ਗਈ ਤੇ ਹੁਣ ਫ੍ਰੀ ਹੋ ਗਏ ਜੀ ਹਾਂਜੀ ਹਾਂਜੀ ਉਹ ਦੇਖ ਭਾਖਾ ਪਾਦੇ ਅੱਜ ਭਾਦੇ ਸੂਰੇ ਪadne ਅੱਜ ਬੈਠਣਾ ਪਊ ਲੱਗਦਾ ਇਹ ਬਾਦ ਨੂੰ ਤਾਂ ਨਹੀਂ ਉੱਥੇ ਬੈਠਣਾ ਹੀ ਪਊ ਜੀ